ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ, ਬਹੁਤ ਸਾਰੇ ਰੁੱਖਾਂ ਬਾਰੇ ਆਲਰੇਡੀ ਦੱਸ ਵੀ ਚੁੱਕੇ ਹਾਂ। ਜਿਵੇਂ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਜਾਮਣੀ ਰੰਗ ਦੇ ਫੁੱਲ ਲੱਗਿਆ, ਜੈਕੇਰੈਂਡਾ ਨਾਂ ਦਾ ਦਰਖਤ ਆ। ਇਹ ਸ਼ਹਿਰਾਂ ਵਿੱਚ ਜਾਂਦੇ ਤੁਹਾਨੂੰ ਇਹ ਫੁੱਲ ਦਰਖਤਾਂ ਦੇ ਖਿੜੇ ਦਿਖਦੇ ਆ। ਤਾਂ ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਇਹਦਾ ਸਾਇੰਟੀਫਿਕ ਨੇਮ ਹੈਗਾ ਜੈਕੇਰੈਂਡਾ ਮਾਈਮੋਸੀਫੋਲੀਆ ਕਰਕੇ ਇਹਦਾ ਸਾਇੰਟੀਫਿਕ ਨੇਮ ਆ। ਬਿਗਨੋਨੀਏਸੀ ਇਹਦੀ ਫੈਮਿਲੀ ਹੈਗੀ ਆ ਤੇ ਇਹਨੂੰ ਨੀਲੀ ਗੁਲਮੋਹਰ ਵੀ ਕਹਿੰਦੇ ਆ ਤੇ ਬ੍ਰਾਜ਼ੀਲੀਅਨ ਰੋਜ਼ਵੁੱਡ ਬੋਲਦੇ, ਕਿਉਂਕਿ ਇਹ ਜਿਹੜਾ ਇਹਦਾ ਓਰੀਜਨ ਹੈਗਾ, ਨੇਟਿਵ ਹੈਗਾ, ਇਹ ਸਾਊਥ ਅਮਰੀਕਾ ਦਾ ਨੇਟਿਵ ਹੈਗਾ ਰੁੱਖ ਜਿਹੜਾ ਹੈਗਾ, ਤੇ ਉਸ ਇਲਾਕਿਆਂ 'ਚ ਇਹ ਪਾਇਆ ਜਾਂਦਾ। ਇਹ ਜਿਹੜਾ ਇੰਡੀਆ ਦੇ ਵਿੱਚ ਤਾਂ ਹੈਗਾ ਆਇਆ ਕਿਉਂਕਿ ਇਹਦਾ ਬੇਸਿਕਲੀ ਇਹ ਜਿਹੜੇ ਫੁੱਲ ਹੈਗੇ ਆ ਪਰਪਲ ਰੰਗ ਦੇ, ਜਾਮਣੀ ਰੰਗ ਦੇ ਫੁੱਲ ਹੋਣ ਕਰਕੇ ਇਹਦਾ ਮਤਲਬ ਕਹਿੰਦਾ ਮਸ਼ਹੂਰ ਆ ਦਰਖਤ ਇਹ। ਤੇ ਕਲਕੱਤੇ ਦੇ ਬੋਟੈਨੀਕਲ ਗਾਰਡਨ 'ਚ ਸਭ ਤੋਂ ਪਹਿਲਾਂ ਸੈਂਪਲ ਇਹਦਾ ਲਿਆਂਦਾ ਗਿਆ, ਇਹਨੂੰ ਲਗਾਇਆ ਗਿਆ 1841 ਵਿੱਚ, ਬ੍ਰਾਜ਼ੀਲ ਤੋਂ ਆਇਆ, ਉੱਥੋਂ ਸਾਊਥ ਅਮਰੀਕਾ 'ਚੋਂ ਉੱਥੋਂ ਆਇਆ ਹੈਗਾ ਇਹ। ਤਾਂ ਇਹ ਜਿਹੜਾ ਮੈਂ ਦੱਸਿਆ ਜਿਵੇਂ ਵੀ ਇਹ ਜਿਹੜਾ ਔਰਨਾਮੈਂਟਲ ਤੌਰ 'ਤੇ ਐਵਨਿਊ ਦਰਖਤ ਲਾਇਆ ਜਾਂਦਾ ਸੜਕਾਂ ਦੇ ਕੰਢੇ, ਬਾਗਾਂ 'ਚ, ਪਾਰਕਾਂ 'ਚ ਲਾਇਆ ਜਾਂਦਾ। ਬਹੁਤ ਸਾਰੀਆਂ ਯੂਨੀਵਰਸਿਟੀਆਂ, ਕਾਲਜ ਇਹਨੂੰ ਲਾਉਂਦੇ ਕਿਉਂਕਿ ਇਹਦੇ ਫੁੱਲ ਬਹੁਤ ਸੋਹਣੇ ਲੱਗਦੇ ਹੈਗੇ ਆ। ਤੇ ਬਾਕੀ ਜਿਹੜੇ ਉੱਗਣ ਵਾਲੇ ਖੇਤਰ ਜਿਹੜੇ ਹੈਗੇ ਆ ਬਾਹਰਲੇ ਦੇਸ਼, ਜਿਵੇਂ ਗੱਲ ਕੀਤੀ ਬਾਹਰੋਂ, ਬਾਹਰਲੀ ਸਪੀਸ਼ੀਜ਼ ਆ, ਉਹ ਹੈਗਾ ਆਪਣੇ ਮੇਨ ਰੀਜਨ ਸਦਰਨ USA ਹੈਗਾ, ਜਿਹ 'ਚ ਬ੍ਰਾਜ਼ੀਲ ਆ ਜਾਂਦਾ ਹੈਗਾ, ਫਲੋਰੀਡਾ ਆ ਜਾਂਦਾ। ਉਸ ਤੋਂ ਬਾਅਦ ਦਾ ਕੈਰੇਬੀਅਨ ਆ ਜਾਂਦਾ, alongside Mediterranean coast in Europe, Europe ਵਿੱਚ ਚਲਿਆ ਜਾਂਦਾ ਹੈ, ਕਾਫੀ ਰੁੱਖ ਪਾਇਆ ਜਾਂਦਾ। ਉਸ ਤੋਂ ਬਾਅਦ ਆਸਟ੍ਰੇਲੀਆ ਹੋ ਗਿਆ, ਸਾਊਥ ਅਫਰੀਕਾ ਦੇ ਜੋਹਾਨਸਬਰਗ ਵਿੱਚ ਬਹੁਤ ਹੀ ਜ਼ਬਰਦਸਤ ਜਿਹੜੇ ਸ਼ਹਿਰ ਦੇ ਵਿੱਚ ਲੱਗੇ ਹੋਏ ਐਵਨਿਊ ਦਰਖਤ ਲੱਗਿਆ। ਜੇ ਇਸ ਸਮੇਂ ਤੁਸੀਂ ਜੋਹਾਨਸਬਰਗ ਨੂੰ ਦੇਖੋਗੇ ਇੰਟਰਨੈਟ 'ਤੇ ਜਾ ਕੇ, ਤੁਸੀਂ ਦੇਖੋਗੇ ਸੜਕਾਂ 'ਤੇ ਇਹ ਨੀਲੀ ਗੁਲਮੋਹਰ ਜਿਹੜੀ ਹੈਗੀ ਆ ਬਹੁਤ ਵੱਡੇ ਲੈਵਲ ਦੀ ਇਹ ਸੜਕਾਂ ਦੇ ਕੰਢੇ ਲੱਗੀ ਹੋਈ ਤੁਹਾਨੂੰ ਪਰਪਲ ਰੰਗ ਦਾ ਉੱਪਰ ਜਾਮਣੀ ਰੰਗ ਦਾ ਇੱਕ ਸ਼ਹਿਰ ਦਿਖੂਗਾ, ਮਤਲਬ ਕਹਿੰਦੇ ਇੰਨਾ ਜ਼ਬਰਦਸਤ ਉੱਥੇ ਇਹਦੀ ਫਲਾਵਰਿੰਗ ਹੋ ਰੱਖੀ ਹੈਗੀ ਆ। ਤੇ ਚੰਡੀਗੜ੍ਹ ਵਿੱਚ ਵੀ ਇਹ ਲਾਇਆ ਜਾਂਦਾ ਹੈਗਾ, ਕਾਫੀ ਜਗ੍ਹਾ 'ਤੇ ਲੱਗਿਆ ਹੋਇਆ ਵਾ। ਤੇ ਸਾਡੇ ਜਿਹੜੇ ਥਾਪਰ ਕੈਂਪਸ 'ਚ ਵੀ ਕੁਛ ਸੈਂਪਲ ਆ, ਜਾਂ ਹੋਰ ਸ਼ਹਿਰ ਵਿੱਚ ਆਪਣੇ ਪਟਿਆਲੇ ਵਿੱਚ ਵੀ ਕਈ ਕਈ ਜਗ੍ਹਾ 'ਤੇ ਤੁਹਾਨੂੰ ਮਿਲ ਜੂਗਾ। ਤੇ ਬਾਕੀ ਇਹ ਦੱਸਣਾ ਚਾਹਾਂਗੇ ਜਿਹੜਾ ਇਹ ਦਰਖਤ ਹੈਗਾ ਵਾ, ਇਹ -7 ਡਿਗਰੀ ਟੈਂਪਰੇਚਰ ਵੀ ਸਹਿਣ ਕਰ ਲੈਂਦਾ। ਤਾਂ ਇੱਕ ਹੋਰ ਗੱਲ ਹੈਗੀ ਆ, ਜਦੋਂ ਇਹ ਲਾਉਂਦੇ ਹੈਗੇ ਆ ਐਵਨਿਊ ਦਰਖਤ ਤੌਰ 'ਤੇ, ਜੇ ਆਪਾਂ ਸ਼ਹਿਰ 'ਚ ਲਾਉਂਦੇ ਹਾਂ ਇਸ ਦਰਖਤ ਨੂੰ, ਤਾਂ ਇਹਨੂੰ ਗੈਪ ਦੇਣਾ ਪੈਂਦਾ ਤਾਂ ਕਿ ਜਿੰਨੀ ਲਾਈਟ ਪਊਗੀ ਇਹਦੇ ਉੱਤੇ ਤੇ ਜਿੰਨਾ ਗੈਪ ਹੋਊਗਾ ਓਨਾ ਇਹ ਫਲਾਵਰਿੰਗ ਜ਼ਿਆਦਾ ਕਰੂਗਾ। ਤੇ ਇੱਕ ਗੱਲ ਹੋਰ ਹੈਗੀ ਇਸ ਦਰਖਤ ਦੀ ਵੀ ਜੇ ਇਹ ਮਤਲਬ ਕਹਿੰਦੇ ਠੰਡੇ ਇਲਾਕਿਆਂ 'ਚ ਇਹ ਜੋ ਲਾਉਂਦੇ ਇਹਨੂੰ, ਇਹਦੇ ਜਿਹੜੇ ਪੱਤੇ ਹੈਗੇ ਆ, ਫਰਨ ਦਾ ਭੁਲੇਖਾ ਪਾਉਂਦੇ ਆ। ਇਸ ਕਰਕੇ ਜਿਹੜੇ ਲੋਕ ਹੈਗੇ ਆ ਠੰਡੇ ਇਲਾਕਿਆਂ 'ਚ ਇਹਨੂੰ ਲਾਉਂਦੇ ਆ ਤਾਂ ਕਿ ਇਹਦੇ ਜਿਹੜੇ ਪੱਤੇ ਵੀ ਬਹੁਤ ਹੀ ਸ਼ਾਨਦਾਰ ਲੱਗਦੇ ਹੈਗੇ ਆ, ਫਰਨ ਲਾਈਕ ਲੱਗਦੇ ਹੈਗੇ ਆ। ਤਾਂ ਜਿਹੜਾ ਇਹਦਾ ਜਿਹੜਾ ਪ੍ਰੋਪੇਗੇਸ਼ਨ ਹੈਗੀ ਆ ਬੜਾ ਈਜ਼ੀਲੀ ਜਿਹੜਾ ਸੀਡ ਤੋਂ ਹੋ ਜਾਂਦੀ ਆ, ਵਿੰਗਡ ਸੀਡ ਆ। ਜਿੱਥੇ ਜੰਗਲਾਂ ਦੇ ਵਿੱਚ ਇਹ ਹੈਗਾ, ਬੋਲੀਵੀਆ ਤੇ ਅਰਜਨਟੀਨਾ 'ਚ ਜਿਹੜੇ ਜੰਗਲਾਂ ਫਾਰਮ 'ਚ ਅਵੇਲੇਬਲ ਹੈਗੇ ਆ, ਬੜੀ ਉਹਦੀ ਵੀ ਤਾਦਾਦ ਘੱਟ ਗਈ ਉੱਥੋਂ। ਤਾਂ ਉੱਥੇ ਜਿਹੜੀ ਪ੍ਰੋਪੇਗੇਸ਼ਨ ਹੈਗੀ ਆ, ਜਿਵੇਂ ਆਪਾਂ ਗੱਲ ਕਰੀਏ ਤਾਂ ਸੀਡ ਰਾਹੀਂ ਹੁੰਦੀ, ਸੀਡ ਵਿੰਗਡ ਆ, ਮਤਲਬ ਹਵਾ ਨਾਲ ਇਹਦੀ ਮਤਲਬ ਕਹਿੰਦਾ ਇੱਧਰ ਉੱਧਰ ਫੈਲਦੇ ਹੈਗੇ ਆ। ਤਾਂ ਬਾਕੀ ਸਾਡੀ ਨਰਸਰੀ ਰਾਊਂਡ ਗਲਾਸ ਦੀ ਹੈਗੀ, ਉਹਦੇ ਵਿੱਚ ਅਸੀਂ ਇਹਨੂੰ ਮਤਲਬ ਕਹਿਣ ਦਾ ਆਪਣੀ ਸੀਡ ਤੋਂ ਤਿਆਰ ਕਰ ਰਹੇ ਹਾਂ ਤੇ ਹੁਣ ਵੀ ਅਸੀਂ ਤਿਆਰ ਕਰ ਰਹੇ ਹਾਂ, ਕਿਉਂਕਿ ਅਸੀਂ ਵੀ ਜਿਹੜਾ ਇਹਨੂੰ ਪ੍ਰਮੋਟ ਕਰਨਾ ਹੈਗਾ ਜਾਂ ਲਾਉਂਦੇ ਹੈਗੇ ਆ, ਸ਼ਹਿਰ ਦੀਆਂ ਐਂਟਰੀਆਂ 'ਤੇ ਲਾਉਣਾ ਹੈਗਾ ਜਾਂ ਮਤਲਬ ਸਕੂਲਾਂ, ਕਾਲਜਾਂ, ਪਾਰਕਾਂ ਵਿੱਚ ਲਾਉਂਦੇ ਹੈਗੇ ਆ। ਜ਼ਿਆਦਾ ਇਸ ਨੂੰ ਅਸੀਂ ਰੋਡ 'ਤੇ ਜਾਂ ਵੱਡੀਆਂ ਜਿਹੜਾ ਇਨਰ ਸਾਈਡ ਹੈਗੀ ਆ ਪਿੰਡਾਂ ਦੇ ਉੱਤੇ, ਉਹਦੇ ਵਿੱਚ ਪ੍ਰਮੋਟ ਨਹੀਂ ਕਰਦੇ, ਕਿਉਂਕਿ ਸਾਡੇ ਕੋਲ ਹੋਰ ਆਪਦੇ ਵੀ ਦਰਖਤ ਹੈਗੇ, ਜਿਵੇਂ ਕਿ ਸਾਡੇ ਕੋਲੇ ਢੱਕ ਹੈਗਾ, ਜੇ ਲਿੰਕ ਰੋਡਾਂ ਵਿੱਚ ਲਾਉਣਾ ਹੈਗਾ ਜਾਂ ਹਾਈਵੇ 'ਤੇ ਢੱਕ ਲਾ ਸਕਦੇ ਆ। ਬਰਨਾ ਸਾਡਾ ਪੰਜਾਬ ਦਾ ਬਹੁਤ ਹੀ ਸ਼ਾਨਦਾਰ, ਉਹਦਾ ਚਿੱਟਾ ਫੁੱਲ ਹੈਗਾ ਕਰੀਮੀ ਜਿਹੇ ਕਲਰ ਦਾ। ਉਸ ਤੋਂ ਬਾਅਦ ਰੋਹੀੜਾ ਹੈਗਾ ਸਾਡੇ ਕੋਲ, ਬਹੁਤ ਹੀ ਸ਼ਾਨਦਾਰ ਲਾਲ ਫੁੱਲ। ਇਹ ਅਸੀਂ ਜਿਹੜੇ ਵੱਡੇ ਲੈਵਲ ਦਾ ਪ੍ਰਮੋਟ ਕਰਨਾ, ਇਹ ਦਰਖਤਾਂ ਨੂੰ ਪ੍ਰਮੋਟ ਕਰਾਂਗੇ ਅਸੀਂ। ਤਾਂ ਜਿਹੜਾ ਇਹੋ ਜਿਹੇ ਜੈਕੇਰੈਂਡਾ ਵਰਗੇ ਦਰਖਤ ਹੈਗੇ ਆ ਜਾਂ ਗੁਲਮੋਹਰ ਹੈਗੀ ਆ, ਲਾਲ ਗੁਲਮੋਹਰ, ਇਹ ਆਪਾਂ ਸ਼ਹਿਰਾਂ ਵਿੱਚ ਲਾ ਸਕਦੇ ਐਵਨਿਊ ਦਰਖਤ, ਕਿਉਂਕਿ ਇਹ ਲੋਕਾਂ ਨੂੰ ਫੁੱਲ ਚੰਗੇ ਲੱਗਦੇ ਆ। ਕਿ ਮਾਸ ਸਕੇਲ ਦੇ ਪ੍ਰੋਪਗੇਸ਼ਨ, ਕਿਉਂਕਿ ਬਾਹਰਲੀ ਸਪੀਸ਼ੀ ਉਹਨਾਂ ਕਰਕੇ ਜ਼ਿਆਦਾ ਨਹੀਂ ਅਸੀਂ ਪ੍ਰਮੋਟ ਕਰਦੇ। ਅਤੇ ਬਾਕੀ ਕਈ ਇਲਾਕਿਆਂ 'ਚ ਇਹਨੂੰ ਮਤਲਬ ਕਹਿਣ ਦਾ ਐਗਜ਼ਾਮ ਟਰੀ ਬੋਲ ਦਿੰਦੇ ਆ, ਜਿਵੇਂ ਕਿ ਸਦਰਨ ਅਮੈਰੀਕਾ ਦਾ ਪਾਰਟ ਹੈਗਾ। ਸਦਰਨ ਹੈਮੀਸਫੀਅਰ 'ਚ ਕੀ ਹੁੰਦਾ, ਜਦੋਂ ਇਹ ਫੁੱਲ ਦਿੰਦਾ ਦਰਖਤ ਤਾਂ ਉਸ ਸਮੇਂ ਐਗਜ਼ਾਮ ਹੋਏ ਹੁੰਦੇ ਆ, ਤਾਂ ਇਸ ਲਈ ਇਹਨੂੰ ਐਗਜ਼ਾਮ ਟਰੀ ਵੀ ਬੋਲ ਦਿੰਦੇ ਆ ਬਹੁਤ ਸਾਰੇ ਜਿਹੜੇ ਸਦਰਨ ਹੈਮੀਸਫੀਅਰ ਦੇ ਇਲਾਕੇ ਹੈਗੇ ਆ। ਤਾਂ ਉਸ ਵਿੱਚ ਇੱਕ ਪਰਪਲ ਪੈਨਿਕ ਵੀ ਕਈ ਯੂਨੀਵਰਸਿਟੀ 'ਚ ਲੱਗਿਆ ਹੋਇਆ ਦਰਖਤ। ਪਰਪਲ ਪੈਨਿਕ ਤਾਂ ਕਹਿੰਦੇ ਵੀ ਉਸ ਸਮੇਂ ਜਦੋਂ ਐਗਜ਼ਾਮ ਹੁੰਦੇ ਆ, ਬੱਚਿਆਂ ਦਾ ਲਾਸਟ ਮੂਮੈਂਟ 'ਤੇ ਪੜ੍ਹਨ ਦਾ ਸਮਾਂ ਹੁੰਦਾ, ਉਹ ਤਿਆਰੀ ਕਰਦੇ ਹੈਗੇ ਆ, ਉਸ ਸਮੇਂ ਇਹਦੇ ਨਾਲ ਰਿਲੇਟ ਕੀਤਾ ਜਾਂਦਾ ਪਰਪਲ ਪੈਨਿਕ। ਉੱਧਰੋਂ ਪਰਪਲ ਫੁੱਲ ਆਏ ਹੁੰਦੇ ਆ ਅਤੇ ਉਸ ਵੇਲੇ ਬੱਚੇ ਵੀ ਪੈਨਿਕ 'ਚ ਹੁੰਦੇ ਆ ਵੀ ਹਾਂ, ਅਸੀਂ ਲਾਸਟ ਰਾਊਂਡ ਦੀ ਤਿਆਰੀ ਕਰਨ, ਸਾਡੇ ਐਗਜ਼ਾਮ ਹੈਗੇ ਆ, ਇਸ ਲਈ ਐਗਜ਼ਾਮ ਟਰੀ ਵੀ ਬੋਲ ਦਿੰਦੇ ਆ ਇਹਨੂੰ, ਪਰਪਲ ਪੈਨਿਕ ਵੀ ਬੋਲ ਦਿੰਦੇ ਹੈਗੇ ਆ। ਇਹ ਜਿਹੜਾ ਰੁੱਖ ਹੈਗਾ, ਮਤਲਬ ਕਹਿਣ ਦਾ ਦੁਨੀਆ ਲੈਵਲ 'ਤੇ ਜਿਹੜਾ ਅਸੀਂ ਦੱਸਿਆ ਕਿੱਥੇ ਕਿੱਥੇ ਪਾਇਆ ਜਾਂਦਾ, ਕਾਫੀ ਜ਼ਿਆਦਾ ਅਮਾਊਂਟ 'ਚ ਤੇ ਪਾਇਆ ਜਾਂਦਾ, ਬਹੁਤ ਹੀ ਸੋਹਣੇ ਰੰਗ ਦੇ ਪਰਪਲ ਫੁੱਲ ਆ। ਇਸ ਲਈ ਸਾਡਾ ਮਕਸਦ ਸੀ, ਕਿਉਂਕਿ ਹੁਣ ਅਸੀਂ ਦੇਖ ਹੀ ਰਹੇ ਹਾਂ ਸ਼ਹਿਰਾਂ ਦੇ ਵਿੱਚ ਤਾਂ ਕਿ ਜਾਣਕਾਰੀ ਦੇਣੀ ਬਹੁਤ ਜ਼ਰੂਰੀ ਸੀ ਲੋਕਾਂ ਨੂੰ। ਕਾਲਾਂ ਵੀ ਸਾਨੂੰ ਆਉਂਦੇ ਵੀ ਕਈ ਵਾਰ ਫੁੱਲ ਭੇਜ ਦਿੰਦੇ ਲੋਕ, ਤਾਂ ਅਸੀਂ ਇਹ ਵੀਡੀਓ ਬਣਾਤੀ ਹੈਗੀ ਹੈ ਵੀ ਤੁਸੀਂ ਇਹਦੇ ਬਾਰੇ ਇਹ ਜਿਹੜੀ ਬੇਸਿਕ ਜਾਣਕਾਰੀ ਹੈਗੀ ਆ ਜਕਰੰਡੇ ਰੁੱਖ ਬਾਰੇ, ਤੁਸੀਂ ਇਹ ਵੀਡੀਓ ਸੁਣ ਕੇ ਆਪਣੇ ਅੱਗੇ ਜੇ ਕੋਈ ਪੁੱਛਦਾ ਹੈਗਾ ਸ਼ੇਅਰ ਵੀ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਅੱਜ ਕੱਲ੍ਹ ਕੰਮ ਕਰ ਰਹੀਆਂ ਹੈਗੀਆਂ ਰੁੱਖਾਂ 'ਤੇ, ਤਾਂ ਉਹ ਸਾਨੂੰ ਕੁਐਰੀਜ਼ ਆਉਂਦੀਆਂ ਰਹਿੰਦੀਆਂ ਵੀ ਕਿਹੜਾ ਰੁੱਖ ਆ, ਕਿਹੜੇ ਫੁੱਲ ਆ। ਤਾਂ ਇਸ ਲਈ ਜੇ ਤੁਹਾਡੇ ਕੋਲੇ ਕੁਐਰੀ ਹੈਗੀ ਆ, ਇਹੋ ਜਿਹੇ ਫੁੱਲ ਤੁਸੀਂ ਦੇਖਦੇ ਹੋ, ਇਹ ਜਕਰੰਡੇ ਨਾਂ ਦਾ ਦਰਖਤ ਹੈਗਾ, ਤਾਂ ਇਹ ਔਰਨਾਮੈਂਟਲ ਤੌਰ 'ਤੇ ਲਾਇਆ ਜਾਂਦਾ ਹੈਗਾ। ਅਤੇ ਸਾਡੀਆਂ ਬੇਨਤੀਆਂ ਪ੍ਰਵਾਨ ਕਰੋ। ਲਗਾਤਾਰ ਅਸੀਂ ਰੁੱਖਾਂ 'ਤੇ ਕੰਮ ਕਰਦੇ ਆਉਂਦੇ ਹਾਂ। ਜਿੰਨੇ ਵੀ ਸਾਡੇ ਇੰਡੀਆ ਦੇ ਵਿੱਚ ਹੋਣ ਵਾਲੇ ਰੁੱਖ ਆ, ਅਡੈਪਟ ਜੇ ਪੰਜਾਬ 'ਚ ਵੀ ਅਡੈਪਟ ਕੀਤੇ ਹੋਏ ਰੁੱਖ ਆ, ਉਹਨੂੰ ਅਸੀਂ ਤਿਆਰ ਕਰਦੇ ਨਰਸਰੀਆਂ 'ਚ ਆਪਦੇ ਰਾਊਂਡ ਗਲਾਸ ਦੀਆਂ 'ਚ, ਤਾਂ ਉਹਨਾਂ ਨੂੰ ਮਤਲਬ ਕਹਿਣ ਦਾ ਸਾਡੇ ਜਿਹੜੀ ਧਰਤੀ ਹੈਗੀ ਆ ਪੰਜਾਬ ਦੀ, ਉਹਦੇ ਵਿੱਚ ਭੇਜ ਰਹੇ ਹਾਂ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।